ਤਨੀਸ਼ਾ ਜੀ।
ਤਨੀਸ਼ਾ ਮਹਿਰਾ। ਸੁਲਤਾਨ, ਸੁਲਤਾਨ ਆ ਜਾਓ।
ਤੁਹਾਡੇ ਕੋਲ ਆਪ ਹੀ ਆ ਜਾਣਗੇ।
Very nice.
ਬਸ, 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 ਬਸ।
ਪ੍ਰੀ ਪ੍ਰਾਇਮਰੀ ਜਾਣੇ।
ਆ ਲੈ ਪੁੱਤ। ਸ਼ਾਬਾਸ਼। ਹਰਮਨ।
ਹਰਮਨ ਆਏ ਹੋਏ।
ਵੈਸ਼ਨਵੀ। ਹਰਮਨ ਹੈ ਜੀ। ਵੈਰੀ ਗੁੱਡ, ਬੜੀ ਟੌਰ ਕੱਢ ਕੇ ਆ ਜੀ।
ਪੈਰੀਂ ਹੱਥ ਲਾਓ, ਪੈਰੀਂ ਹੱਥ।
ਨਹੀਂ, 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 ਕਰੋ, ਬੱਚੇ ਹੈ।
ਪੈਰੀਂ ਹੱਥ ਲਾ।
ਚਾਹੇ ਉਹ ਸਫਾਈ ਸੇਵਕ ਹੋਣ। ਆ ਤੁਸੀਂ ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਪ੍ਰਾਇਮਰੀ ਸਕੂਲ ਵਾਲੇ, ਇਹਨਾਂ ਨੂੰ ਪਹਿਲਾਂ ਵਰਦੀਆਂ ਨਹੀਂ ਮਿਲਦੀਆਂ ਸੀ। ਜਦੋਂ ਮੈਂ ਮੰਤਰੀ ਬਣਿਆ, ਮੈਂ ਸਭ ਤੋਂ ਪਹਿਲਾ ਫੈਸਲਾ ਕੀਤਾ ਕਿ ਇਹਨਾਂ ਬੱਚਿਆਂ ਨੂੰ ਵੀ, ਛੋਟੇ ਬੱਚਿਆਂ ਨੂੰ ਵੀ ਵਰਦੀਆਂ ਮਿਲਣੀਆਂ ਚਾਹੀਦੀਆਂ। ਤੇ ਹੁਣ ਇਸ ਸਾਲ ਤੋਂ ਅਸੀਂ ਇੱਕ ਹੋਰ ਫੈਸਲਾ ਇਹ ਲਿਆ ਹੈ ਕੀ ਹੁੰਦਾ ਸੀ, ਪ੍ਰਾਇਮਰੀ ਸ਼ੁਰੂ ਹੋ ਗਈ, ਪ੍ਰਾਈਵੇਟ ਸਕੂਲਾਂ 'ਚ ਹੁੰਦਾ ਨਰਸਰੀ, LKG, UKG। ਸਰਕਾਰੀ ਸਕੂਲਾਂ 'ਚ ਹੋਰ ਹੀ ਸਿਸਟਮ ਰੱਖਿਆ, PP1, PP2। ਅਸੀਂ ਉਹ ਖਤਮ ਕਰਤਾ। ਇਸ ਸਾਲ ਤੋਂ ਬੱਚੇ ਨਰਸਰੀ, LKG, UKG ਬਣਾ ਦਿੱਤੇ, ਤਾਂ ਕਿ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ, ਉਦਾਂ ਹੀ ਇਹ ਸਕੂਲ।
50 ਲੱਖ ਰੁਪਇਆ ਦੀ ਗ੍ਰਾਂਟ ਇਸ ਸਕੂਲ ਨੂੰ ਅਸੀਂ ਐਡਵਾਂਸ ਰੱਖੀ ਹੋਈ ਹੈ ਨਵੀਂ ਉਸਾਰੀ ਲਈ। ਅਸੀਂ ਨਵੇਂ ਸਕੂਲ ਲੈ ਕੇ ਆ ਰਹੇ ਹਾਂ, ਸਕੂਲਸ ਆਫ ਹੈਪੀਨੈਸ। ਤਾਂ ਉਹਦੇ ਵਿੱਚ ਸਕੂਲ ਆਫ ਹੈਪੀਨੈਸ ਦੇ ਵਿੱਚ 50 ਲੱਖ ਦੀ ਗ੍ਰਾਂਟ ਰੱਖੀ ਹੋਈ ਹੈ। 2.5 ਲੱਖ ਰੁਪਏ ਦੀ ਗਰਾਊਂਡ ਬਾਉਂਡਰੀ ਵਾਲ ਦੀ ਭੇਜੀ ਸੀ, ਉਹ ਸਾਹਮਣੇ ਲੱਗ ਚੁੱਕੀ। 52.5 ਲੱਖ ਰੁਪਇਆ ਇਸ ਸਕੂਲ ਦੇ ਲਈ। ਤੇ ਮੈਂ ਇਹ ਗੱਲ ਨਹੀਂ ਕਿ ਤੁਸੀਂ ਇਹਨਾਂ ਨੂੰ ਇਕੱਲੇ ਪੁੱਛ ਲਿਓ, ਮੈਂ ਸਰ ਨੂੰ ਪੁੱਛ ਰਿਹਾ ਸੀ, ਕਹਿੰਦੇ ਮੈਂ ਸਾਰੀ ਬਿਲਡਿੰਗ ਜਿਹੜੀ ਹੈ ਇਹ ਮੰਗ ਮੰਗ ਕੇ ਬਣਾਈ ਹੈ। ਤੇ ਮੈਂ ਪੁੱਛਿਆ ਇਹਨੇ ਪਿਛਲੇ ਘੱਟੋ ਘੱਟ ਮੈਂ ਗਰੰਟੀ ਲੈ ਸਕਦਾ 40 ਸਾਲਾਂ 'ਚ ਇੰਨਾ ਪੈਸਾ ਨਹੀਂ ਆਇਆ ਹੋਣਾ ਜਿੰਨਾ ਮੈਂ 1.5 ਸਾਲ ਦੇ ਵਿੱਚ ਇੱਥੇ ਦਿੱਤਾ। ਤੇ ਇਹ ਸਭ ਤਾਂ ਮੁਮਕਿਨ ਹੋਇਆ ਕਿ ਤੁਸੀਂ ਵੋਟਾਂ ਪਾਈਆਂ, ਤੁਸੀਂ ਐਮਐਲਏ ਬਣੇ ਤੇ ਪਰਮਾਤਮਾ ਦੀ ਐਸੀ ਕਿਰਪਾ ਹੋਈ ਕਿ ਇੰਨਾ ਪਾਵਨ ਪਵਿੱਤਰ, ਇੰਨਾ ਪਿਆਰਾ ਮਹਿਕਮਾ ਮੈਨੂੰ ਮਿਲਿਆ। ਤੇ ਉਹਦੇ ਬਲਬੂਤੇ ਅੱਜ ਅਸੀਂ ਇਹ ਕਰ ਰਹੇ ਹਾਂ। ਸਾਹਮਣੇ 2 ਕਨਾਲ ਦੀ ਜਗ੍ਹਾ ਪਈ ਹੈ ਸਕੂਲ ਦੀ, ਉੱਥੇ ਅਸੀਂ ਸ਼ਾਨਦਾਰ ਗਰਾਊਂਡ ਬੱਚਿਆਂ ਲਈ ਅਸੀਂ ਖੇਡਣ ਲਈ ਬਣਾਵਾਂਗੇ। ਇਹਨਾਂ ਬੱਚਿਆਂ ਨੂੰ, ਪ੍ਰਾਇਮਰੀ ਬੱਚਿਆਂ ਨੂੰ ਬਹੁਤ ਸ਼ਾਨਦਾਰ, ਬਹੁਤ ਪਿਆਰਾ ਗਰਾਊਂਡ। ਤੇ ਇਸ ਬਿਲਡਿੰਗ ਦੇ ਉੱਤੇ ਵੀ ਅਸੀਂ ਬਹੁਤ ਜਲਦੀ ਉਸਾਰੀ ਸ਼ੁਰੂ ਕਰਾਂਗੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਜਦੋਂ ਸਕੂਲ ਦਾ ਸਟਾਫ ਬਹੁਤ ਚੰਗਾ ਕੰਮ ਕਰਦਾ ਹੈ, ਤਾਂ ਇਹ ਮਹਿਕਮਾ ਉਦੋਂ ਹੀ ਤਰੱਕੀ ਕਰ ਸਕਦਾ ਜਦੋਂ ਸਾਰਾ ਇੱਕ ਟੀਮ ਬਣ ਕੇ। ਤਾਂ ਇਸ ਸਕੂਲ ਦੇ ਹਰ ਇੱਕ ਸਟਾਫ ਨੂੰ ਮੇਰੇ ਵੱਲੋਂ ਮੁਬਾਰਕਬਾਦ। ਤੁਸੀਂ ਹੋਰ ਮਿਹਨਤ ਕਰੋ, ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਕੋਈ ਵੀ ਚੀਜ਼ ਦਾ ਭਾਵ ਕੋਈ ਵੀ ਚੀਜ਼, ਤੁਹਾਨੂੰ ਕੋਈ ਨਿੱਜੀ ਦਿੱਕਤ ਹੈ, ਤੁਹਾਨੂੰ ਸਕੂਲ ਲਈ ਚਾਹੀਦਾ, ਤੁਸੀਂ ਮੇਰੇ ਕੋਲ ਆਓ। ਪਰ ਇਸ ਸਕੂਲ ਦੇ ਬੱਚੇ ਇੰਨੇ ਸ਼ਾਨਦਾਰ ਹੋਣ ਕਿ ਆਸ-ਪਾਸ ਦੇ ਪਿੰਡਾਂ ਦੇ ਵੀ ਆ ਕੇ ਕਹਿਣ ਕਿ ਅਸੀਂ ਭਲਾਨ ਦੇ ਵਿੱਚ ਐਡਮਿਸ਼ਨ ਲੈਣੀ ਹੈ। ਮੇਰਾ ਖੁਆਬ ਹੈ, ਮੇਰਾ ਸੁਪਨਾ ਹੈ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ।